ਹਾਂਜੀ ਦੋਸਤੋ, ਅੱਜ ਦੀ ਮੋਰਨਿੰਗ ਸਲਾਈਡ ਲੈ ਕੇ ਤੁਹਾਡੇ ਰੂਬਰੂ ਹਾਂ। ਅੱਜ ਅੰਗਰੇਜ਼ੀ ਮਹੀਨਾ ਅਕਤੂਬਰ 3, ਦਿਨ ਸ਼ੁੱਕਰਵਾਰ ਤੇ ਦੇਸੀ ਮਹੀਨਾ ਅੱਸੂ 18 ਹੋ ਚੁੱਕਿਆ ਹੈ। ਅੱਜ ਦਾ ਵਿਚਾਰ ਹੈ, ਆਪਣੀ ਜ਼ਬਾਨ ਤੋਂ ਇੰਨੇ ਮਿੱਠੇ ਸ਼ਬਦ ਬੋਲੋ, ਜੇ ਵਾਪਸ ਲੈਣੇ ਪੈਣ ਤਾਂ ਉਹ ਕੌੜੇ ਨਾ ਲੱਗਣ। ਜਿਹੜੇ ਸਾਨੂੰ ਹਮੇਸ਼ਾ ਮਿੱਠੇ ਸ਼ਬਦ ਬੋਲਦੇ ਰਹਿਣੇ ਚਾਹੀਦੇ ਹਨ। ਕਿਸੇ ਨੂੰ ਜਿਹੜੇ ਹੈਗੇ ਆ, ਆਪਾਂ ਜਿੱਦਾਂ ਦੇ ਸ਼ਬਦ ਬੋਲਦੇ ਹਾਂ, ਜੇਕਰ ਮਿੱਠੇ ਬੋਲਾਂਗੇ ਤਾਂ ਵਾਪਸ ਵੀ ਲੈਣੇ ਪਏ ਤਾਂ ਕੋਈ ਉਹਦੇ 'ਚ ਜਿਹੜੀ ਹੈ ਦਿੱਕਤ ਨਹੀਂ ਆਉਂਦੀ, ਬੰਦੇ ਨੂੰ ਪਰੇਸ਼ਾਨੀ ਨਹੀਂ ਆਉਂਦੀ। ਤਾਂ ਬੰਦੇ ਨੂੰ ਹਮੇਸ਼ਾ ਹੀ ਮਿੱਠੇ ਬੋਲਦੇ ਰਹਿਣਾ ਚਾਹੀਦਾ ਹੈ। ਤਾਂ ਇੰਗਲਿਸ਼ ਲਿਖਿਆ ਹੈ, "Speak such sweet words from your tongue that even if you have to take them back, they will not seem bitter." ਤਾਂ ਅੱਜ ਦੇ ਸਵਾਲ ਜਵਾਬ ਹੈਗੇ ਆ, ਪੰਜਾਬ ਦੀ ਆਖਰੀ ਮਹਾਰਾਣੀ ਕੌਣ ਸੀ? ਤਾਂ ਮਹਾਰਾਣੀ ਜਿੰਦਾ। ਮੈਕਸ ਮੁਲਰ ਅਨੁਸਾਰ ਆਰੀਆ ਲੋਕ ਕਿੱਥੋਂ ਦੇ ਵਸਨੀਕ ਸਨ? ਤਾਂ ਮੱਧ ਏਸ਼ੀਆ ਦੇ। ਤਾਂ ਦੋਸਤੋ, ਇੱਦਾਂ ਦੇ ਜਿਹੜੀ ਹੈਗੀ ਆ ਵੀਡੀਓਜ਼ ਦੇਖਣ ਲਈ ਸਾਡੀ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਤੁਹਾਡੇ ਤੱਕ ਅਪਡੇਟਸ ਆਉਂਦੀਆਂ ਰਹਿਣ। ਤਾਂ ਪੰਜਾਬ ਦੇ ਜਿਹੜੇ ਹੈਗੇ ਆ ਪਹਿਲੇ ਮੁੱਖ ਮੰਤਰੀ ਕੌਣ ਸਨ? ਤਾਂ ਗੋਪੀ ਚੰਦ ਭਾਰਗਵ। ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਕਦੋਂ ਮਿਲਾਇਆ ਗਿਆ ਸੀ? 1849 ਈਸਵੀ ਵਿੱਚ। ਚੀਨ ਦੀ ਰਾਜਧਾਨੀ ਕਿਹੜੀ ਹੈ? ਬੀਜਿੰਗ। ਅੱਜ ਦੀਆਂ ਖਬਰਾਂ। ਪੰਜਾਬ ਭਰ ਵਿੱਚ ਦੁਸਹਿਰੇ ਦਾ ਤਿਉਹਾਰ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਆਪਰੇਸ਼ਨ ਸਿੰਦੂਰ ਤੋਂ ਬਾਅਦ ਮੁਅੱਤਲ ਕੀਤੀ ਗਈ ਨਨਕਾਣਾ ਸਾਹਿਬ ਯਾਤਰਾ ਮੁੜ ਸ਼ੁਰੂ। ਜੀਐਸਟੀ ਮਾਲੀਏ ਵਿੱਚ 23.35% ਸ਼ਾਨਦਾਰ ਵਾਧਾ ਦਰਜ, ਚੀਮਾ। ਮੌਸਮ ਵਿਭਾਗ ਵੱਲੋਂ 4 ਤੋਂ 6 ਅਕਤੂਬਰ ਤੱਕ ਮੀਂਹ ਦੀ ਪੇਸ਼ੀਨਗੋਈ। ਪਹਿਲੇ ਕ੍ਰਿਕਟ ਟੈਸਟ ਮੈਚ ਵਿੱਚ ਵੈਸਟ ਇੰਡੀਜ਼ ਦੀ ਟੀਮ 162 ਦੌੜਾਂ ਤੇ ਸਿਮਟੀ। ਧੰਨਵਾਦ ਦੋਸਤੋ, ਇੱਦਾਂ ਦੀ ਵੀਡੀਓ ਦੇਖਦੇ ਰਹੋ, ਆਪਣੇ ਗਿਆਨ ਵਿੱਚ ਵਾਧਾ ਕਰਦੇ ਰਹੋ।